ਕੋਈ ਕਹਿੰਦਾ 13 ਜ਼ੀਰੋ ਕੋਈ ਕਹਿੰਦਾ ਕਿ ਅਸੀਂ 25 ਸਾਲ ਰਾਜ ਕਰਾਂਗੇ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਇਸ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਬੜੇਗੀ ਪੰਜਾਬ ਦੇ ਵਿੱਚ ਇਹ ਜਿਹੜੀ ਰਲ ਮਿਲ ਕੇ ਵਾਲਾ ਕੰਮ ਹੈ ਨਾ ਜੀ ਇਹ ਬਹੁਤ ਘੱਟ ਚੱਲਦਾ ਔਰ ਜਿਹੜੇ ਲੋਕ ਇਸ ਤਰ੍ਹਾਂ ਦੇ ਕੰਮ ਕਰਦੇ ਹੈ ਅਤੇ ਤੁਸੀਂ ਦੇਖੋ ਹੁਣ ਬੀਜੇਪੀ ਦਾ ਅਕਾਲੀ ਦਲ ਦਾ ਆਪਸ ਵਿੱਚ ਰੌਲਾ ਪਿਆ ਹੋਇਆ। ਬੀਜੇਪੀ ਵਾਲੇ ਚਾਹੁੰਦੇ ਕਿ ਗੱਠਜੋੜ ਹੋ ਜਾਣ, ਅਕਾਲੀ ਦਲ ਵੀ ਚਾਹੁੰਦਾ ਗੱਠਜੋੜ, ਅੰਦਰ ਖੱਤੇ ਦਾ ਗੱਠਜੋੜ ਹੈਗਾ ਲੇਕਿਨ ਡਰ ਸਤਾ ਰਿਹਾ ਹੈ। ਸੂਏ ਭੰਬਲ ਕੂਸਾ ਵਿਆਰਿਆ ਲੋਕਾਂ ਨੂੰ ਸਭ ਪਤਾ ਹੈ ਕਿ ਕੀ ਚੱਲ ਰਿਹਾ ਹੈ ਕਿ ਅਸੀਂ ਕਿਸੇ ਪ੍ਰਕਾਰ ਦਾ ਆਮ ਆਦਮੀ ਪਾਰਟੀ ਨਾਲ ਸਾਡਾ ਕੋਈ ਗੱਠਜੋੜ। ਜਿਵੇਂ ਸਕੰਦਰ ਬਾਦਸ਼ਾ ਸਾਰਾ ਜਿੱਤ ਲਿਆ ਸੀ ਕੰਮ ਉਹ ਇੱਛਾ ਹੈ ਮੋਦੀ ਜੀ ਦੇ ਮਨ 'ਚ ਕਿ ਪੰਜਾਬ ਜਿੱਤਣਾ ਹੈ। ਪਰ ਪੰਜਾਬ ਜਿੱਤਿਆ ਨਹੀਂ ਜਾਣ ਸੋ ਜਿਹੜੇ ਉਮੀਦਵਾਰ ਐ ਐ ਫਰਸਟ੍ਰੇਸ਼ਨ ਐ ਭਗਵੰਤ ਸਿੰਘ ਮਾਨ ਹੁਰਾਂ ਦੀ ਕਿਉਂਕਿ ਕੋਈ ਚਿਹਰਾ ਨਹੀਂ ਐ ਔਰ ਸਾਰੇ ਮੰਤਰੀ ਆਪ ਹਾਰਨਾ ਚਾਹੁੰਦੇ ਆ ਕੋਈ ਲੜਦਾ ਨਹੀਂ ਚਾਹੁੰਦਾ ਸੀ ਕਿਉਂਕਿ ਉਹਨਾਂ ਦੀ ਮੰਤਰੀਸ਼ਿਪ ਜਾਂਦੀ ਜਾ ਰਹੀ ਐ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਉਹ ਕਈਆਂ ਦੇ ਲੋਕ ਚਰਚਾ ਕਰ ਰਹੇ ਕਿ ਸ਼ਰਟ ਪਾਰਟੀ ਛੱਡ ਦੇ ਮੈਂ ਤਾਂ ਛੋਟੇ ਹੀ ਚਾਹੀਦੇ ਮੈਨੂੰ ਅੱਗੇ ਲੋਕ ਕਹਿੰਦੇ ਮੈਨੂੰ ਬਾਲੇ ਬੱਬਰ ਸ਼ੇਰ ਨਹੀਂ ਚਾਹੀਦੇ ਮੈਂ ਤਾਂ ਆਪਦਾ ਬੱਕਰੀਆਂ ਉਹਨਾਂ ਨਾਲ ਹੀ ਕੰਮ ਚਲਾ ਲੂੰਗਾ ਲੇਕਿਨ ਹੁਣ ਖੜੀਆਂ ਇਹ ਨਾ ਹੁਣ ਵੀ ਬਬਰਸ਼ੇਰ ਆਪ ਨੂੰ ਹੀ ਖਾਜੇ ਕਿਸੇ ਨੇ ਸਾਨੂੰ ਬੱਕਰੀਆਂ ਦੀ ਲੋੜ ਹੈ ਸ਼ੇਰਾਂ ਦੀ ਨਹੀਂ ਇਹ ਕਹਿਣਾ ਹੈ ਕਾਂਗਰਸ ਪਾਰਟੀ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਦਾ ਜੋ ਕਿ ਬਠਿੰਡਾ ਵਿੱਚ ਪਹੁੰਚੇ ਹੋਏ ਸੀ ਅਤੇ ਇੱਥੇ ਪਹੁੰਚੇ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਫਲਾਪ ਹੋ ਚੁੱਕੀ ਹੈ ਤੇ ਜਿਸ ਤਰੀਕੇ ਦੇ ਨਾਲ ਆਪਣੇ ਮੰਤਰੀਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਉਸ ਤੋਂ ਸਾਫ ਜ਼ਾਹਿਰ ਹੋ ਗਿਆ ਕਿ ਆਮ ਆਦਮੀ ਪਾਰਟੀ ਨੂੰ ਆਮ ਲੋਕਾਂ ਤੇ ਭਰੋਸਾ ਨਹੀਂ ਰਿਹਾ ਉਹਨਾਂ ਨੇ ਇਹ ਵੀ ਦਾਵਾ ਕੀਤਾ ਕਿ ਆਮ ਆਦਮੀ ਪਾਰਟੀ ਦੇ ਪੰਜੇ ਮੰਤਰੀ ਹਾਰਨਾ ਚਾਹੁੰਦੇ ਨੇ ਕਿਉਂਕਿ ਉਹਨਾਂ ਦੀ ਮੰਤਰੀਸ਼ਿਪ ਜਾ ਸਕਦੀ ਹੈ ਜੇਕਰ ਉਹ ਜਿੱਤ ਜਾਣਗੇ ਇੱਥੇ ਰਾਜਾ ਵਣਗ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉੱਤੇ ਵੀ ਨਿਸ਼ਾਨੇ ਸਾਧਦੇ ਨੇ ਅਤੇ ਮਜ਼ਾਕੀਆ ਅੰਦਾਜ਼ ਦੇ ਵਿੱਚ ਸੁਖਬੀਰ ਬਾਦਲ ਵੱਲੋਂ ਕੱਢੀ ਜਾ ਰਹੀ ਪੰਜਾਬ ਬਚਾਓ ਯਾਤਰਾ ਉੱਤੇ ਤੰਜ ਕਸਿਆ ਇਸ ਤੋਂ ਇਲਾਵਾ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਮਨਪ੍ਰੀਤ ਸਿੰਘ ਬਾਦਲ ਦੇ ਵਰਗੇ ਲੀਡਰ ਗਦਾਰੀ ਕਰਕੇ ਭਾਜਪਾ ਵਿੱਚ ਗਏ ਨੇ ਅਤੇ ਇਸੇ ਕਰਕੇ ਉਹ ਆਪਣੇ ਵਰਕਰਾਂ ਦੀ ਸਾਰ ਲੈਣ ਦੇ ਲਈ ਬਠਿੰਡਾ ਪਹੁੰਚੇ ਨੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਵਿਚਕਾਰ ਗੱਠ ਜੋੜ ਦੀਆਂ ਚੱਲ ਰਹੀਆਂ ਚਰਚਾਵਾਂ ਦੇ ਉੱਤੇ ਵੀ ਖੁੱਲਕੇ ਟਿੱਪਣੀ ਕੀਤੀ ਹੈ ਰਾਜਾ ਵੜਿੰਗ ਨੇ ਇੱਥੇ ਹੋਰ ਕੀ ਕੁਝ ਆਖਿਆ ਤੁਸੀਂ ਵੀ ਦੇਖ ਲਾ ਹਾ ਯਾਰ ਉਹ ਮੈਨੂੰ ਪਤਾ ਲੱਗਿਆ ਕਿ ਉਹ ਸੁਖਬੀਰ ਬਾਦਲ ਸਾਹਿਬ ਵੀ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ ਤੇ ਮੈਂ ਆਪ ਦਾ ਇੱਥੇ ਮਿਲਣ ਆਇਆ ਸੀ ਆਪਦੇ ਸਾਡੇ ਸਤਕਾਰਯੋਗ ਸਰਦਾਰ ਜੱਗੀ ਜੀ ਰਹਿੰਦੇ ਨੇ ਇਸ ਕਲੋਨੀ ਦੇ ਵਿੱਚ ਇੱਥੇ ਆ ਕੇ ਚਾਹ ਪਾਣੀ ਪੀਣਾ ਆਇਆ ਸੀ ਵੇਖੋ ਬਾਬਾ ਸੁੱਖ ਰੱਖੇ ਜੀ ਪੰਜਾਬ ਦੀਆਂ ਜਿਹੜੀਆਂ ਚੋਣਾ ਹੈ ਇਸ ਵਾਰੀ ਦੇ ਬਹੁਤ ਸਾਰੇ ਟੀਵੀ ਚੈਨਲਾਂ ਦੇ ਸਰਵੇਖਣ ਔਰ ਬਹੁਤ ਸਾਰੇ ਜਿਹੜੇ ਬੁੱਧੀਜੀਵ ਗੱਲਬਾਤ ਕਰ ਰਹੇ ਨੇ ਉਹਰੇ ਵਿੱਚ ਕਾਂਗਰਸ ਪਾਰਟੀ ਮੈਂ ਇਹ ਤਾਂ ਨਹੀਂ ਕਹਿੰਦਾ ਜਿਵੇਂ ਕੋਈ ਕਹਿੰਦਾ 13 0 ਕੋਈ ਕਹਿੰਦਾ ਕਿ ਅਸੀਂ 25 ਸਾਲ ਰਾਜ ਕਰਾਂਗੇ ਬਟ ਮੈਨੂੰ ਉਮੀਦ ਹੈ ਵੀ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਇਸ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਬਣੇਗੀ ਕਾਂਗਰਸ ਪਾਰਟੀ ਲੋਕਾਂ ਨੇ ਵੇਖ ਲਿਆ ਆਕਾਲੀ ਦਲ ਨੂੰ ਵੀ ਵੇਖਿਆ ਆਮ ਆਦਮੀ ਪਾਰਟੀ ਨੂੰ ਵੀ ਮੌਕਾ ਦਿੱਤਾ ਔਰ ਜਿਸ ਪ੍ਰਕਾਰ ਪੰਜਾਬ ਦੇ ਪ੍ਰਤੀ ਭਾਜਪਾ ਦਾ ਰਵਈਆ ਉਹ ਵੀ ਲੋਕ ਜਾਣਦੇ ਨੇ ਸੋ ਮੈਨੂੰ ਉਮੀਦ ਲੱਗਦੀ ਹੈ ਕਿ ਕਾਂਗਰਸ ਪੱਖੀ ਲੋਕਾਂ ਦਾ ਰੁਝਾਨ ਰਹੇ ਅੱਜ ਮੁੰਡੇ ਦੇ ਪਾਸੇ ਗੱਠਜੋੜ ਚੱਲ ਰਿਹਾ ਜੀ ਦੂਸਰੇ ਏਰੀਆ ਦੇ ਵਿੱਚ ਪੰਜਾਬ ਦੇ ਵਿੱਚ ਗੱਠਜੋੜ ਨਹੀਂ ਪਰ ਕਿਸ ਤਰ੍ਹਾਂ ਰਹਿ ਗਿਆ ਸੀ ਸੋ ਦੇਖੋ ਸਾਡਾ ਗੱਠਜੋੜ ਤੁਹਾਡੇ ਸਾਹਮਣੇ ਹੈ ਤੁਸੀਂ ਦੇਖਿਆ ਉਹ ਸਾਡੇ ਬੰਦੇ ਪੋਚ ਕਰ ਰਹੇ ਨੇ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਅਸੀਂ 13 ਨਹੀਂ 13 ਸੀਟਾਂ ਤੇ ਚੋਣਾਂ ਲੜਾਂ ਪੰਜਾਬ ਇੱਕ ਵੱਖਰਾ ਸੂਬਾ ਹੈ ਪੰਜਾਬ ਦੀ ਆਪਣੀ ਵੱਖਰੀ ਪਛਾਣ ਹੈ ਪੰਜਾਬ ਦੇ ਵਿੱਚ ਇਹ ਜਿਹੜੀ ਰਲ ਮਿਲ ਕੇ ਵਾਲਾ ਕੰਮ ਹੈ ਨਾ ਜੀ ਇਹ ਬਹੁਤ ਘੱਟ ਚੱਲਦਾ ਔਰ ਜਿਹੜੇ ਲੋਕ ਇਸ ਤਰ੍ਹਾਂ ਦੀ ਕੰਮ ਕਰਦੇ ਆ ਆ ਤੁਸੀਂ ਦੇਖੋ ਹੁਣ ਭਾਜਪਾ ਦਾ ਅਕਾਲੀ ਦਲ ਆਪਸ ਵਿੱਚ ਰੌਲਾ ਪਿਆ ਹੋਇਆ ਹੈ ਬੀਜੇਪੀ ਵਾਲੇ ਚਾਹੁੰਦੇ ਕਿ ਗੱਠਜੋੜ ਹੋ ਜਾਣ ਕਾਲੀਦਲ ਵੀ ਚਾਹੁੰਦਾ ਗੱਠਜੋੜ ਅੰਦਰ ਖੱਤੇ ਦਾ ਗੱਠਜੋੜ ਹੈਗਾ ਲੇਕਿਨ ਡਰ ਸਤਾ ਰਿਹਾ ਹੈ ਕਿ ਅਗਰ ਗੱਠਜੋੜ ਹੋ ਜਾਂਦਾ ਹੈ ਤੇ ਫਿਰ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਰੁੱਖ ਕਿੱਦਾਂ ਰਹੇਗਾ ਸੋ ਇਹ ਭੰਬਲ ਪੂਸਾ ਵਿਆਰਿਆ ਲੋਕਾਂ ਨੂੰ ਸਭ ਪਤਾ ਹੈ ਕਿ ਕੀ ਚੱਲ ਰਿਹਾ ਔਰ ਅਸੀਂ ਇਕੱਲੇ ਲੜਨਾ ਪਸੰਦ ਕਰਾਂਗੇ ਔਰ ਅਸੀਂ ਪਹਿਲੇ ਦਿਨੋਂ ਸਾਡੀ ਪੰਜਾਬ ਦੀ ਲੀਡਰਸ਼ਿਪ ਨੇ ਗੱਲ ਤੈਅ ਕਰ ਦਿੱਤੀ ਸੀ ਕਿ ਅਸੀਂ ਕਿ ਸੇ ਪ੍ਰਕਾਰ ਦਾ ਆਮ ਆਦਮੀ ਪਾਰਟੀ ਨਾ ਸਾਡਾ ਕੋਈ ਗਠ ਜੋੜ ਨਹੀਂ ਕਿਸਾਨਾਂ ਨੇ ਐਲਾਨ ਕਰਤਾ ਵੀ ਅਸੀਂ ਵਿਰੋਧ ਕਰਾਂਗੇ ਬੀਜੇਪੀ ਦਾ ਜੰਨਤ ਸਾਡੇ ਮੰਗਾਂ ਨਹੀਂ ਨਹੀਂ ਉਹ ਕਿਉਂ ਨਾ ਕਰਨ ਚੀ ਮੈਨੂੰ ਇੱਕ ਗੱਲ ਦੱਸੋ ਜਿਨ੍ਹਾਂ ਦੇ ਤੁਸੀਂ ਲਾਅਸ ਸਸਪੈਂਡ ਕਰਤੇ ਕਿਸਾਨਾਂ ਦੇ ਖੇਤੀ ਪ੍ਰਧਾਨ ਸੂਬਾ ਜੀ ਇੱਕ ਗੱਲ ਮੈਂ ਹੋਰ ਵੀ ਦੱਸਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਚਾਹੇ ਉਹ ਕਮਿਸ਼ਨੇਰਜ਼ ਐਂਡ ਦੀ ਦੁਕਾਨ ਹੈ ਚਾਹੇ ਉਹ ਮੈਰਿਜ ਪੈਲੈਸਿਸ ਹੈ ਚਾਹੇ ਕੋਈ ਹੋਰ ਕਾਰੋਬਾਰ ਹੈ ਫੈਕਟਰੀਆਂ ਕਾਟਨ ਫੈਕਟਰੀਆਂ ਜਾਂ ਰਾਈਸ ਚੈਲਸ ਨੇ ਸਾਰੇ ਦੇ ਸਾਰੇ ਸਬੰਧਤ ਇਸ ਕਿਸਾਨੀ ਨਾਲ ਹੈ ਉਹਦਾ ਕਾਰਨ ਕੀ ਹੈ ਐਮਐਸਪੀ ਦੀ ਜਿਹੜੀ ਫਸਲ ਹੈ ਕਰੋਨਾ ਦੇ ਵਿੱਚ ਕਿਉਂ ਨਹੀਂ ਅਫੈਕਟ ਹੋਇਆ ਸਾਡੇ ਨਾਲ ਸਾਡੀ ਫਸਲ ਚੱਕੀ ਗਈ ਘੱਟੋ ਘੱਟ 70 ਤੋਂ 80 ਹਜ਼ਾਰ ਕਰੋੜ ਰੁਪਏ ਸਾਡਾ ਦੋਹਾਂ ਫਸਲਾਂ ਦਾ ਪੰਜਾਬ 'ਚ ਆ ਗਿਆ ਉਸੇ ਗੱਲ ਨਾਲ ਹੀ ਬਾਜ਼ਾਰਾਂ ਚ ਰੌਣਕਾਂ ਲੱਗਦੀਆਂ ਜੇ ਉਹ ਐਮਐਸਪੀ ਦੇ ਜਿਹੜੇ ਮਨਸੂਬੇ ਗੁਨੇ ਜਾ ਰਹੇ ਐ ਕਿ ਉਹਨੂੰ ਖਤਮ ਕਰ ਦੇ ਦਈਏ ਤੁਸੀਂ ਫਾਰਮੂਲਾ ਬਿੱਲ ਬਣਾਏ ਫਿਰ ਤੁਸੀਂ ਸਸਪੈਂਡ ਕਰਤੇ ਜਦੋਂ ਸਸਪੈਂਡ ਕਰਤੇ ਤੇ ਉਹਨਾਂ ਦਾ ਨੋਟੀਫਿਕੇਸ਼ਨ ਲਿਆਓ ਜੀ ਤੁਸੀਂ ਨੋਟੀਫਿਕੇਸ਼ਨ ਕਿਉਂ ਨਹੀਂ ਲਿਆਉਂਦੇ ਇਹਦਾ ਮਤਲਬ ਇਹ ਆ ਵੀ ਤੁਸੀਂ ਚੋਣਾ ਤੋਂ ਬਾਅਦ ਦੁਬਾਰੇ ਤੁਸੀਂ ਉਹ ਕਾਲੇ ਕਾਨੂੰਨ ਵਾਪਸ ਕਰ ਸਕਦੇ ਹੋ ਫਿਰ ਉਹ ਲੀਗਲ ਗਰੰਟੀ ਮੰਗਦਾ ਇਹ ਨਹੀਂ ਕਹਿੰਦਾ ਵੀ ਸਾਡਾ ਤੁਸੀਂ ਖਰੀਦੋ ਸਾਡੀ ਇਸ ਭਾਤ ਤੋਂ ਥੱਲੇ ਸਾਡੀ ਫਸਲ ਨਾ ਖਰੀਦੀ ਜਾਵੇ ਅੱਜ ਜੇ ਲੋਇਸਟ ਸਾਰੀ ਸੁਆਮੀਨਾਥਮ ਕਮਿਸ਼ਨ ਦੀ ਗੱਲ ਕਰ ਲਈਏ ਤੇ ਕਿਸਾਨ ਦੀ ਇਨਕਮ ਦੀ ਗੱਲ ਕਰ ਲਈਏ ਤਾਂ ਪਰਡੇ 26 ਰੁਪਏ ਪੂਰੇ ਹਿੱਸੇ ਨਹੀਂ ਆ ਰਹੇ ਇਹ ਬਿਲਕੁਲ ਸੱਚ ਹੈ ਇਹ ਨਹੀਂ ਕੋਈ ਕਤਕਤ ਨਹੀਂ ਹੈ ਔਰ ਜਿਸ ਪ੍ਰਕਿਰੇ ਦਾ ਰਵਈਆ ਵਰਤਿਆ ਗਿਆ ਕੇਂਦਰ ਸਰਕਾਰ ਵੱਲੋਂ ਤੁਸੀਂ ਤੁਹਾਨੂੰ ਪਤਾ ਹੈ ਕਿਸਾਨ ਨidhi ਯੋਜਨਾ ਇੱਕ 23 ਲੱਖ ਕਿਸਾਨਾਂ ਨੂੰ 6-6000 ਰੁਪਏ ਆਉਂਦਾ ਸੀ ਜਦੋਂ ਕਿਸਾਨ ਬਾਰਡਰ ਤੇ ਜਾ ਕੇ ਬਹਿ ਗਿਆ ਹੁਣ 1.58 ਲੱਖ ਬੰਦੇ ਦਾ ਕਿਸਾਨਾਂ ਦਾ ਉਹ ਕਿਸਾਨ ਨidhi ਯੋਜਨਾ ਤੋਂ ਨਾਮ ਕੱਟਤਾ 1.58 ਲੱਖ ਦਾ जानके कहंदे ਇਹਨਾਂ ਦੇ ਡਾਕੂਮੈਂਟਸ ਪੂਰੇ ਨਹੀਂ ਐ ਪਹਿਲਾਂ 23 ਲੱਖ ਨੂੰ ਤੁਸੀਂ ਕਿੱਥੋਂ ਦਿੰਦੇ ਸੀ ਜੀ ਕਿਸਾਨੀ ਦੀ ਯੋਜਨਾ ਹੌਲੀ ਹੌਲੀ ਸਿਸਟਮ ਕੀ ਐ ਪੰਜਾਬ ਦੇ ਲੋਕ ਜਿਹੜੇ ਅਨਖੀ ਔਰ ਗੈਰਤੀ ਹੈਗੇ ਐ ਮਨ ਲੱਕੀ ਉਹ ਕਿਸੇ ਦੀ ਈਨ ਨਹੀਂ ਮੰਨਦੇ ਚਾਹੇ ਉਹ Hindu ਆ ਚਾਹੇ ਉਹ Sikh ਕਾ ਚਾਹੇ ਉਹ ਗਰੀਬ ਐ ਇਹ ਪੰਜਾਬ ਨੂੰ ਇੱਕ ਵਰਦਾਨ ਐ ਸੱਚੇ ਪਾਤਸ਼ਾਹ ਦਾ ਕਿ ਉਹ ਪਿਆਰ ਨਾਲ ਤਾਂ ਉਹਨਾਂ ਨੂੰ ਵੜ ਲਓ ਲੇਕਿਨ ਉਹ ਈਨ ਨਹੀਂ ਮੰਨਦੇ ਇਹ ਹੌਲੀ ਹੌਲੀ ਸਾਨੂੰ ਆਰਥਿਕ ਕਮਜ਼ੋਰ ਕਰਨਾ ਚਾਹੁੰਦੇ ਆ ਕਿ ਪੰਜਾਬ ਆਰਥਿਕ ਕਮਜ਼ੋਰ ਹੋ ਜਾਏਗਾ ਫੇਰ ਪੰਜਾਬ ਤੇ ਅਸੀਂ ਭਾਜਪਾ ਦੀ ਜਿਹੜੀ ਸੋਚ ਹੈ ਉਹ ਲਾਗੂ ਕਰ ਸਕਦੇ ਆ ਨਰਿੰਦਰ ਮੋਦੀ ਜੀ ਕਿਉਂਕਿ ਪੂਰਾ ਦੇਸ਼ ਜਿੱਤ ਲਿਆ ਉਹਨਾਂ ਦੇ ਮਨ ਚ ਕੀ ਹੈ ਜਿਵੇਂ ਸਿਕੰਦਰ ਬਾਦਸ਼ਾਹ ਸਾਰਾ ਜਿੱਤ ਲਿਆ ਸੀ ਕੰਮ ਉਹ ਇੱਛਾ ਹੈ ਮੋਦੀ ਜੀ ਦੇ ਮਨ ਚ ਕਿ ਪੰਜਾਬ ਜਿੱਤਣਾ ਪਰ ਪੰਜਾਬ ਜਿੱਤਿਆ ਨਹੀਂ ਜਾਣਾ ਪੰਜਾਬ ਨਹੀਂ ਜਿੱਤਿਆ ਜਾਣਾ ਇੱਥੇ ਉਹ ਪੰਜਾਬ ਦੇ ਲੋਕ ਹੈ ਇਹ ਇਹ ਵੱਖਰੀ ਕਿਸਮ ਦੀ ਮੈਂ ਸਮਝਦਾ ਕਿ ਇਹਨਾਂ ਚ ਜੋਸ਼ ਹੈ ਇੱਕ ਬੰਦਾ ਕਾਰਗਿਲ ਦਾ ਬਾਰਡਰ ਹੋਵੇ ਤੁਸੀਂ ਦੇਖ ਲਓ ਨਾ ਐਡਾ ਕ ਪੰਜਾਬ ਹੈ ਜੇ ਸ਼ਹੀਦੀਆਂ ਦਿੱਤੀਆਂ ਪੰਜਾਬ ਨੇ ਸਭ ਤੋਂ ਵੱਧ ਦਿੱਤੀਆਂ ਆਜ਼ਾਦੀ ਜੰਗੇ ਆਜ਼ਾਦੀ ਦੇ ਵਿੱਚ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ ਪੰਜਾਬੀਆਂ ਨੇ ਪਾਇਆ ਕਾਰਗਿਲ ਦੀ ਲੜਾਈ ਭੈੜ ਦੀ ਲੜਾਈ ਪਾਕਿਸਤਾਨ ਨਾਲ ਲੜਾਈ ਬੰਗਲਾਦੇਸ਼ ਨਾਲ ਲੜਾਈ ਸਭ ਤੋਂ ਵੱਧ ਪੰਜਾਬੀ ਸ਼ਹੀਦ ਹੋਏ ਉਹਨੇ ਔਰ ਇੱਕ ਇੱਕ ਬੰਦੇ ਨੇ 12-12 ਨਾਲ ਲੜਿਆ ਸੋ ਇਹ ਇਹ ਜਿੱਤਿਆ ਨਹੀਂ ਜਾਣਾ ਇੱਥੇ ਆ ਕੇ ਉਹਨਾਂ ਨੂੰ ਆਪ ਹਾਰ ਮੰਨ ਕੇ ਕਹਿੰਦਾ ਐਲਾਨ ਕਰ ਦਿੱਤਾ ਜੀ ਇਹ ਤੁਹਾਡਾ ਕਦੋਂ ਦਾ ਹੋਣਾ ਹੁੰਦਾ ਹੈ ਉਹ ਸਾਡਾ ਕੈਂਡੀਡੇਟ ਵੀ ਐਲਾਨ ਹੋ ਜਾਏਗਾ ਜਨਾਬ ਆਮ ਆਦਮੀ ਪਾਰਟੀ ਕੋਲ ਤਾਂ ਕੈਂਡੀਡੇਟ ਹੀ ਨਹੀਂ ਸੀ ਐਲਾਨ ਕੀ ਕਰ ਦਿੱਤਾ ਇੱਕ ਮੰਤਰੀ ਨੂੰ ਪੰਜ ਮੰਤਰੀ ਉਤਾਰਤੇ ਦੋ ਸਾਡੇ ਪੱਟਕੇ ਲੈ ਗਏ ਇਹ ਕਹਿੰਦੇ ਸੀ ਅਸੀਂ ਆਮ ਲੋਕਾਂ ਨੂੰ ਟਿਕਟਾਂ ਦੇਾਂਗੇ ਡੱਬਾ ਰੱਖ ਕੇ ਵੋਟਾਂ ਪਾਉਂਦੇ ਹੁੰਦੇ ਸੀ ਕੇਵਲ ਜੀ ਕਹਿੰਦੇ ਹੁੰਦੇ ਸੀ ਇਹ ਕੰਮ ਬੜਾ ਵਧੀਆ ਯਾਰ ਇਹ ਰਾਜਨ ਜੀ ਅਰੇ ਯਾਰ ਆਪ ਪਰਚੀ ਪਾਉਂਦੇ ਐ ਤੇ ਫਿਰ ਵੇਖਦੇ ਕੈਂਡੀਡੇਟ ਕਿਹਨੂੰ ਦਾ ਨਾਮ ਪਰਚੀ ਇਹ ਉਹ ਲੋਕ ਐ ਕਹਿੰਦੇ ਹੁੰਦੇ ਸੀ ਲੋਕਾਂ ਦਾ ਬਜਟ ਚੀਮਾ ਲੋਕਾਂ ਦੇ ਘਰਾਂ ਨੂੰ ਪੁੱਛਦਾ ਹੁੰਦਾ ਸੀਗਾ ਚੀਮਾ ਸਾਹਿਬ ਵੀ ਦੱਸੋ ਕਿਹੋ ਜਿਹਾ ਬਜਟ ਬਣਾਉਣਾ ਸੋ ਜਿਹੜੇ ਉਮੀਦਵਾਰ ਐਲਾਨੇ ਆ ਇਹ ਫਰਸਟ੍ਰੇਸ਼ਨ ਹੈ ਭਗਵੰਤ ਸਿੰਘ ਮਾਨ ਹੁਰਾਂ ਦੀ ਕਿ ਕੋਈ ਚਿਹਰਾ ਨਹੀਂ ਹੈ। ਔਰ ਸਾਰੇ ਮੰਤਰੀ ਆਪ ਹਾਰਨਾ ਚਾਹੁੰਦੇ ਆ ਕੋਈ ਲੜਨਾ ਨਹੀਂ ਚਾਹੁੰਦਾ ਸੀ ਕਿਉਂਕਿ ਉਹਨਾਂ ਦੀ ਮੰਤਰੀਸ਼ਿਪ ਜਾਂਦੀ ਜਾ ਰਹੀ ਹੈ। ਸੋ ਇਹ ਕਾਫੀ ਤਰ੍ਹਾਂ ਦਾ ਕੰਮ ਔਰ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਉਹ ਕਈਆਂ ਦੇ ਲੋਕ ਚਰਚਾ ਕਰ ਰਹੇ ਕਿ ਸ਼ਰਟ ਪਾਰਟੀ ਛੱਡ ਦੇ। ਦਲ ਬਦਲਣ ਦਾ ਕੀ ਰਹੇਗਾ ਜੀ ਜਿਹੜਾ ਦਲ ਬਦਲਣ ਦਾ ਗੱਲ ਕਰ ਰਹੇ ਸੋ ਬਹੁਤ ਮੈਂ ਸਮਝਦਾ ਕਿ ਤੁਹਾਡੇ ਵਿਚਾਰ ਹੈ ਦੇਖੋ ਸਾਬ ਮੈਨੂੰ ਤਾਂ ਬੜੀ ਇਸ ਗੱਲ ਦੀ ਖੁਸ਼ੀ ਹੈ ਜੀ ਨੇ ਜਾਣਾ ਚਾਹੁੰਦਾ ਵਿਅਕਤੀ ਹੈ ਜਿਹੜੇ ਇਹੋ ਜਿਹੇ ਲੋਕ ਹੈ ਇੱਕ ਵਾਰੀ ਖਰੀ ਖਰੀ ਕੰਮ ਰਹਿ ਜੀ ਸਾਨੂੰ ਕੀ ਫਰਕ ਪਿਆ ਜੀ ਤੁਹਾਡੇ ਮਨਪ੍ਰੀਤ ਸਿੰਘ ਬਾਦਲ ਚਲੇ ਗਏ ਜੇ ਸਾਡਾ ਖਜ਼ਾਨਾ ਮੰਤਰੀ ਚਲਾ ਗਿਆ 65000 ਤੇ ਸਾਡਾ ਖਜ਼ਾਨਾ ਮੰਤਰੀ ਹਰ ਗਿਆ ਸੀ ਤੇ ਵਾਪਸ ਤੇ ਇਦੂ ਇੱਕ ਵਾਰ ਇਦੂ ਵੱਡਾ ਕੋਈ ਲੀਡਰ ਹੈਗਾ ਸੀਗਾ ਸਭ ਤੋਂ ਵੱਡਾ ਲੀਡਰ ਜੇ ਉਹਰੇ ਜਾਣ ਨਾਲ ਕੋਈ ਫਰਕ ਨਹੀਂ ਪਿਆ ਤੁਸੀਂ ਅੱਤ ਕੀ ਵੇਖ ਲਿਓ ਬਠਿੰਡੇ ਚ 65000 ਰਸੀ ਕੱਟੀ ਸੀ ਵਿਧਾਨ ਸਭਾ ਚ ਤੇ ਬਾਬਾ ਸੁੱਖ ਰੱਖੇ 30000 ਵਧਾਂਗੇ ਹੱਕੀ ਕੱਲੇ ਬਿਠੇ ਮੇਰੀ ਗੱਲ ਯਾਦ ਰੱਖਿਓ ਕੱਲਾ ਹੀ ਗੁੱਸਾ ਜਿਹੜਾ ਸੀਗਾ ਕਿਉਂਕਿ ਇਹੋ ਜਿਹੇ ਜਿਹੜੇ ਲੀਡਰ ਹੈ ਜਿਨ੍ਹਾਂ ਨੇ ਕਾਂਗਰਸ ਅਡਾਪਟ ਹੀ ਨਹੀਂ ਕੀਤੀ ਜਿਹੜੇ ਲੋਕ ਕੇਵਲ ਮੌਕਾ ਪ੍ਰਸਤੀ ਦੀ ਗੇਮ ਖੇਡਦੇ ਹਨ ਖਰੇ ਖਰੇ ਰਹਿ ਜਾਣਗੇ ਖਰੇ ਖਰੇ ਪਰਿਵਾਰ ਰਹਿ ਜਾਣਗੇ ਤੇ ਮੈਦਾਨ ਕਾਫੀ ਠੀਕ ਹੋਊਗਾ ਤੇ ਉਹਨਾਂ ਨੂੰ ਟਿਕਟਾਂ ਦੇਾਂਗੇ ਜੀ ਨਵੇਂ ਚਿਹਰਿਆਂ ਨੂੰ ਮੌਕਾ ਦੇਣਗੇ ਕਿ ਇਹੋ ਜਿਹੇ ਲੋਕ ਚਿਹਰੇ ਜਿੱਤੇ ਜੀ ਆਮ ਲੋਕ ਚਿਹਰੇ ਬਣ ਗਏ ਨਾ ਜੀ ਵੱਡੇ ਵੱਡੇ ਚਿਹਰੇ ਹਰਾਤੇ ਹੁਣ ਕੋਈ ਵੱਡਾ ਲੀਡਰ ਨਹੀਂ ਹੈ ਹੁਣ ਜਨਤਾ ਦੇ ਨਾਲ ਵੱਡੇ ਆ ਰਹੇ ਨੇ ਸਾਡੇ ਮੈਂ ਕਿਹਾ ਕੀ ਮੈਂ ਤਾਂ ਛੋਟੇ ਹੀ ਚਾਹੀਦੇ ਮੈਨੂੰ ਅੱਗੇ ਲੋਕ ਕਹਿੰਦੇ ਮੈਨੂੰ ਬਾਲੇ ਬੱਬਰ ਸ਼ੇਰ ਨਹੀਂ ਚਾਹੀਦੇ ਮੈਂ ਤਾਂ ਆਪਦਾ ਬکریاں ਉਹਨਾਂ ਨਾਲ ਹੀ ਕੰਮ ਚਲਾ ਲੂੰਗਾ ਲੇਕਿਨ ਹੁਣ ਖੜੀਆਂ ਇਹ ਨਾ ਹੁਣ ਵੀ ਬੱਬਰ ਸ਼ੇਰ ਆਪ ਨੂੰ ਹੀ ਖਾਜੇ ਕਿਸੇ ਦੇ ਠੀਕ ਹੈ